ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ, ਜੋ ਕਿ ਸੁਲਤਾਨਪੁਰ ਵਿਖੇ ਵਿਆਹੇ ਹੋਏ ਸਨ ਤੇ ਉਹਨਾਂ ਦੇ ਪਤੀ ਭਾਈ ਜੈ ਰਾਮ ਜੀ ਸੁਲਤਾਨਪੁਰ ਦੇ ਨਵਾਬ ਦੌਲਤ ਖਾਨ ਦੇ ਮੁਲਾਜ਼ਮ ਸਨ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਸੁਲਤਾਨਪੁਰ ਬੁਲਾ ਕੇ ਮੋਦੀਖਾਨੇ ਦੀ ਨੌਕਰੀ ਤੇ ਲਗਵਾ ਦਿੱਤਾ। ਮੋਦੀਖਾਨਾ ਕਿਹਾ ਜਾਂਦਾ ਹੈ ਜਿੱਥੇ ਜਿਣਸਾਂ ਰੱਖੀਆਂ ਜਾਂਦੀਆਂ ਹਨ, ਗੋਦਾਮ, ਅਨਾਜ ਦਾ ਭੰਡਾਰ। ਕਿਉਂਕਿ ਉਹਨਾਂ ਜ਼ਮਾਨਿਆਂ ਵਿੱਚ ਕਿਸਾਨ ਜ਼ਿਮੀਂਦਾਰ ਜੋ ਮਾਮਲਾ ਟੈਕਸ ਤਾਰਦੇ ਸਨ, ਉਹ ਜਿਣਸ ਦੇ ਰੂਪ ਦੇ ਵਿੱਚ ਹੀ ਹੁੰਦਾ ਸੀ ਤੇ ਉਸ ਦਾ ਸਾਰਾ ਹਿਸਾਬ ਕਿਤਾਬ, ਲੈਣ ਦੇਣ ਮੋਦੀ ਦੀ ਜ਼ਿੰਮੇਵਾਰੀ ਹੁੰਦੀ ਸੀ। ਤੇ ਆਮ ਤੌਰ 'ਤੇ ਮੋਦੀ ਜਿਹੜੇ ਸਨ, ਉਹ ਰਿਸ਼ਵਤ ਲੈਂਦੇ ਸਨ, ਹੇਰਾਫੇਰੀ ਕਰਦੇ ਸਨ ਤੇ ਮੋਦੀ ਨੂੰ ਤਨਖਾਹ ਵੀ ਜਿਣਸ ਦੇ ਰੂਪ ਦੇ ਵਿੱਚ ਹੀ ਮਿਲਦੀ ਸੀ। ਗੁਰੂ ਨਾਨਕ ਦੇਵ ਜੀ ਨੂੰ ਜੋ ਤਨਖਾਹ ਮਿਲਦੀ ਸੀ, ਗੁਰੂ ਨਾਨਕ ਦੇਵ ਜੀ ਉੱਥੇ ਹੀ ਜਮ੍ਹਾਂ ਕਰ ਲੈਂਦੇ ਸਨ ਤੇ ਜਦੋਂ ਕੋਈ ਗਰੀਬ ਲੋੜਵੰਦ ਆਉਂਦਾ ਸੀ, ਉਸ ਨੂੰ ਵੱਧ ਤੋਲ ਦਿਆ ਕਰਦੇ ਸਨ, ਜਿਸ ਕਰਕੇ ਗੁਰੂ ਨਾਨਕ ਦੇਵ ਜੀ ਦੀ ਸੋਭਾ ਤੇ ਵਡਿਆਈ ਹੋਣ ਲੱਗੀ। ਵਾਹ, ਕਿਆ ਭਲਾ ਮੋਦੀ ਆਇਆ ਹੈ, ਜੋ ਠੂੰਗਾ ਨਹੀਂ ਮਾਰਦਾ, ਵੱਧ ਤੋਲ ਤੋਲ ਕੇ ਦਿੰਦਾ ਹੈ। ਸੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਵੀ ਮੋਦੀਖਾਨੇ ਦੀ ਪੜਤਾਲ, ਹਿਸਾਬ ਕਿਤਾਬ ਹੋਇਆ ਤੇ ਹਿਸਾਬ ਕਿਤਾਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਵਾਧਾ ਨਿਕਲਿਆ। ਸੁਲਤਾਨਪੁਰ ਦੇ ਨੇੜੇ ਹੀ ਵੇਈਂ ਨਦੀ ਵਹਿੰਦੀ ਸੀ। ਗੁਰੂ ਨਾਨਕ ਦੇਵ ਜੀ ਦਾ ਹਰ ਰੋਜ਼ ਦਾ ਇਹ ਨੇਮ ਹੋਇਆ ਕਰਦਾ ਸੀ, ਪਹਿਰ ਰਾਤ ਰਹਿੰਦੀ ਅੰਮ੍ਰਿਤ ਵੇਲੇ ਉੱਠ ਕੇ ਵੇਈਂ ਨਦੀ ਤੇ ਜਾਣਾ, ਇਸ਼ਨਾਨ ਕਰਨਾ ਅਤੇ ਭਜਨ ਬੰਦਗੀ ਦੇ ਵਿੱਚ ਜੁੜ ਜਾਣਾ। ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ, ਗੁਰੂ ਨਾਨਕ ਦੇਵ ਜੀ ਸ਼ਬਦ ਗਾਇਨ ਕਰਦੇ ਤੇ ਜੰਗਲ ਦੇ ਵਿੱਚ ਮੰਗਣ ਲੱਗ ਜਾਂਦਾ। ਜਿੱਥੋਂ ਤੱਕ ਆਵਾਜ਼ਾਂ ਜਾਂਦੀਆਂ, ਲੋਕ ਆਵਾਜ਼ ਸੁਣ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਜੁੜ ਜਾਂਦੇ। ਸਹਿਜੇ ਸਹਿਜੇ ਬਹੁਤ ਭਾਰੀ ਸਤ ਸੰਗਤ ਹੋਣ ਲੱਗ ਪਿਆ। ਸਤਿਗੁਰੂ ਜੀ ਨੇੜੇ ਤੇੜੇ ਦੇ ਪਿੰਡਾਂ ਵਿੱਚ ਵੀ ਪ੍ਰਚਾਰ ਕਰਨ ਵਾਸਤੇ ਜਾਇਆ ਕਰਦੇ ਹਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਵਹਿਮਾਂ ਭਰਮਾਂ ਦਾ ਤਿਆਗ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਦੇਵੀ ਦੇਵਤਿਆਂ ਦੀ ਪੂਜਾ ਨੂੰ ਛੱਡ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ। ਪੱਥਰਾਂ ਦੀ ਪੂਜਾ ਨੂੰ ਛੱਡ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ।
ਨੇੜੇ ਪਿੰਡ ਮੈਲਸੀਹਾਂ ਦਾ ਰਹਿਣ ਵਾਲਾ ਨੰਬਰਦਾਰ ਭਗੀਰਥ, ਜੋ ਕਿ ਦੁਰਗਾ ਦਾ ਪੁਜਾਰੀ ਸੀ, ਗੁਰੂ ਨਾਨਕ ਦੇਵ ਜੀ ਦਾ ਸਿੱਖ ਬਣਿਆ ਤੇ ਨਾਮ ਜਪਣ ਲੱਗਾ। ਸਤਿਗੁਰੂ ਜੀ ਦਾ ਜੋ ਉਪਦੇਸ਼ ਸੀ, ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਦੋਂ ਲੋਕਾਂ ਨੂੰ ਇਸ ਉਪਦੇਸ਼ ਦੀ ਸਮਝ ਆਉਂਦੀ ਤੇ ਲੋੜਵੰਦ ਲੋਕ ਸਤਿਗੁਰਾਂ ਦੇ ਕੋਲ ਵੀ ਪਹੁੰਚਦੇ। ਇੱਕ ਗਰੀਬ ਬ੍ਰਾਹਮਣ, ਜਦੋਂ ਉਸ ਨੂੰ ਪਤਾ ਚੱਲਿਆ ਕਿ ਗੁਰੂ ਨਾਨਕ ਦੇਵ ਜੀ ਗਰੀਬਾਂ ਤੇ ਲੋੜਵੰਦਾਂ ਦੀ ਸਹਾਇਤਾ ਤੇ ਮਦਦ ਕਰਦੇ ਹਨ, ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਮੇਰੀ ਜਵਾਨ ਲੜਕੀ ਦਾ ਵਿਆਹ ਹੈ, ਵਿਆਹ ਵਾਸਤੇ ਸਹਾਇਤਾ ਦੀ, ਮਦਦ ਦੀ ਜ਼ਰੂਰਤ ਹੈ। ਗੁਰੂ ਨਾਨਕ ਦੇਵ ਜੀ ਨੇ ਭਾਈ ਭਗੀਰਥ ਜੀ ਨੂੰ ਵਿਆਹ ਵਾਸਤੇ ਸਮਾਨ ਲੈਣ ਵਾਸਤੇ, ਸੌਦਾ ਲੈਣ ਵਾਸਤੇ, ਜ਼ਰੂਰੀ ਵਸਤਾਂ ਲੈਣ ਵਾਸਤੇ ਲਾਹੌਰ ਭੇਜਿਆ। ਲਾਹੌਰ ਭਾਈ ਭਗੀਰਥ ਜੀ ਦਾ ਮੇਲ ਹੁੰਦਾ ਹੈ ਮਨਸੁਖ ਦੇ ਨਾਲ, ਜੋ ਕਿ ਇੱਕ ਵਪਾਰੀ ਹੈ, ਸੁਦਾਗਰ ਹੈ ਤੇ ਜੋ ਮੰਨਦਾ ਹੈ ਕਿ ਸਾਧੂ ਸੰਤ ਜਿਹੜੇ ਹਨ ਉਹ ਵਿਹਲੜ ਹੁੰਦੇ ਹਨ ਤੇ ਲੋਕਾਂ ਦੀ ਕਮਾਈ ਦੇ ਉੱਤੇ ਐਸ਼ ਕਰਦੇ ਹਨ। ਜਦੋਂ ਭਾਈ ਭਗੀਰਥ ਤੋਂ ਗੁਰੂ ਨਾਨਕ ਦੇਵ ਜੀ ਦੀ ਸੋਭਾ ਵਡਿਆਈ ਸੁਣੀ ਕਿ ਗੁਰੂ ਨਾਨਕ ਦੇਵ ਜੀ ਕਿਰਤੀ ਹਨ, ਮੋਦੀਖਾਨੇ ਦੀ ਨੌਕਰੀ ਕਰਦੇ ਹਨ ਤੇ ਆਪਣੀ ਕਿਰਤ ਦੇ ਵਿੱਚੋਂ ਲੋੜਵੰਦਾਂ ਤੇ ਗਰੀਬਾਂ ਦੀ ਸਹਾਇਤਾ ਤੇ ਮਦਦ ਵੀ ਕਰਦੇ ਹਨ। ਹੁਣ ਮੈਂ ਕਿਸੇ ਗਰੀਬ ਦੀ ਲੜਕੀ ਦੇ ਵਿਆਹ ਵਾਸਤੇ ਸਮਾਨ ਲੈਣ ਵਾਸਤੇ ਆਇਆ ਹਾਂ ਤੇ ਗੁਰੂ ਨਾਨਕ ਦੇਵ ਜੀ ਨੇ ਹੀ ਮੈਨੂੰ ਭੇਜਿਆ ਹੈ। ਸੋ ਭਾਈ ਮਨਸੁਖ ਜਿਹੜਾ ਸੀ, ਉਸ ਦੇ ਮਨ ਦੇ ਅੰਦਰ ਵੀ ਉਤਸੁਕਤਾ ਪੈਦਾ ਹੋਈ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ। ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਵਾਸਤੇ ਭਾਈ ਭਗੀਰਥ ਜੀ ਦੇ ਨਾਲ ਸੁਲਤਾਨਪੁਰ ਆਉਂਦੇ ਹਨ ਤੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣਦੇ ਹਨ ਤੇ ਮਾਇਆ ਦਾ ਮੋਹ ਜਿਹੜਾ ਹੈ ਉਹ ਉੱਡ ਪੁੱਡ ਜਾਂਦਾ ਹੈ। ਪਰ ਸਤਿਗੁਰੂ ਜੀ ਦਾ ਉਪਦੇਸ਼ ਹੈ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਇਸ ਕਰਕੇ ਸਤਿਗੁਰੂ ਜੀ ਨੇ ਭਾਈ ਮਨਸੁਖ ਨੂੰ ਕਿਹਾ ਕਿ ਜਾਓ, ਜਾ ਕੇ ਆਪਣੀ ਕਿਰਤ ਕਰੋ ਤੇ ਕਿਰਤ ਦੇ ਨਾਲ ਨਾਲ ਨਾਮ ਜਪਿਆ ਕਰੋ। ਭਾਈ ਮਨਸੁਖ ਜਿਹੜੇ ਸਨ, ਦੇਸਾਂ ਵਿਦੇਸ਼ਾਂ ਵਿੱਚ ਵੀ ਵਪਾਰ ਕਰਨ ਵਾਸਤੇ ਜਾਇਆ ਕਰਦੇ ਸਨ ਤੇ ਜਿਸ ਵਕਤ ਸ੍ਰੀਲੰਕਾ ਦੇ ਸ਼ਹਿਰ ਮਟੀਆ ਕਲਾਮ ਵਿਖੇ ਪਹੁੰਚੇ ਤੇ ਇੱਥੋਂ ਦਾ ਰਾਜਾ ਸ਼ਿਵਨਾਭ ਭਾਈ ਮਨਸੁਖ ਜੀ ਦੇ ਜੀਵਨ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਭਾਈ ਮਨਸੁਖ ਜੀ ਨੂੰ ਉਸਨੇ ਪੁੱਛਿਆ ਕਿ ਅਜਿਹੀ ਜੀਵਨ ਜਾਂਚ ਕਿੱਥੋਂ ਪ੍ਰਾਪਤ ਕੀਤੀ ਹੈ?
ਤੇ ਭਾਈ ਮਨਸੁਖ ਜੀ ਨੇ ਦੱਸਿਆ ਕਿ ਮੇਰੇ ਗੁਰੂ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੋਈ ਹੈ। ਸੋ ਰਾਜਾ ਸ਼ਿਵਨਾਭ ਦੇ ਮਨ ਦੇ ਅੰਦਰ ਵੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋਈ ਤੇ ਭਾਈ ਮਨਸੁਖ ਜੀ ਨੇ ਰਾਜਾ ਸ਼ਿਵਨਾਭ ਨੂੰ ਇਹ ਗੱਲ ਦੱਸੀ ਸੀ ਕਿ ਜੇ ਕੋਈ ਸੱਚੇ ਮਨ ਦੇ ਨਾਲ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦਾ ਹੈ ਤੇ ਗੁਰੂ ਨਾਨਕ ਦੇਵ ਜੀ ਦੀ ਬੌੜੀ ਕਰਦੇ ਹਨ। ਤੇ ਰਾਜਾ ਸ਼ਿਵਨਾਭ ਸੱਚੇ ਮਨ ਦੇ ਨਾਲ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਨ ਲੱਗੇ। ਅਖੀਰ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚਦੇ ਹਨ ਤੇ ਰਾਜੇ ਸ਼ਿਵਨਾਭ ਨੂੰ ਉਪਦੇਸ਼ ਦੇ ਕੇ ਤੇ ਆਪਣਾ ਸਿੱਖ ਬਣਾਉਂਦੇ ਹਨ।